ਸਤਿ ਸ਼੍ਰੀ ਅਕਾਲ ਵੀ ਦੋਸਤੋ, ਮੈਂ ਤੁਹਾਡਾ ਆਪਣਾ ਜੇਐਸ ਕਾਲੇ ਕੇ। ਲਓ ਜੀ, ਅੱਜ ਇੱਕ ਨਵੀਂ ਵੀਡੀਓ ਤੁਹਾਡੇ ਵਾਸਤੇ ਫੇਰ ਲੈ ਕੇ ਆਇਆ ਹਨਾ, ਨਵੀਂ ਵੀਡੀਓ ਲੈ ਕੇ ਆਇਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਮੋਟਰਸਾਈਕਲ। ਦੋ ਮੋਟਰਸਾਈਕਲ ਨੇ ਆਪਣੇ ਕੋਲੇ ਸੇਲ ਕਰਨ ਵਾਸਤੇ ਹਨਾ। ਜੇਕਰ ਮੇਰੇ ਵੀਰ ਨੂੰ ਕਿਸੇ ਨੂੰ ਵੀ ਮੋਟਰਸਾਈਕਲ ਦੀ ਲੋੜ ਹੈ ਤਾਂ ਤੁਸੀਂ ਇਹ ਜਿਹੜੇ ਸਕਰੀਨ ਤੇ ਨੰਬਰ ਚੱਲਦੇ ਨੇ, ਇਹਨਾਂ ਨੰਬਰਾਂ ਤੇ ਸੰਪਰਕ ਕਰ ਲਿਓ ਜੀ। ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ ਦੇ ਵਿੱਚ ਇਹ ਮੋਟਰਸਾਈਕਲ ਖੜੇ ਨੇ ਤੇ ਮੋਟਰਸਾਈਕਲ ਤੁਹਾਨੂੰ ਦਿਖਾਉਣਾ, ਕੰਡੀਸ਼ਨ ਦਿਖਾਉਣਾ, ਨੰਬਰ ਦਿਖਾਉਣਾ, ਸਾਰੀ ਗੱਲਬਾਤ ਕਰਦੇ ਆ ਵੀਡੀਓ ਦੇ ਵਿੱਚ। ਸੋ ਅਹ, ਦੇਖੋ ਜੀ, ਬਣੇ ਰਹੋ ਵੀਡੀਓ ਦੇ ਨਾਲ ਜੀ। ਪਹਿਲੇ ਮੋਟਰਸਾਈਕਲ ਤੇ ਮਾਰੋ ਨਿਗਾਹ, ਬਜਾਜ ਕੰਪਨੀ ਦਾ ਪਲਟੀਨਾ ਮੋਟਰਸਾਈਕਲ ਹੈ ਨਾ, ਕਾਲਾ ਘੋੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਖੜਾ। ਟਾਇਰਾਂ ਟੂਰਾਂ ਤੇ ਵੀ ਇੱਕ ਵਾਰੀ ਨਜ਼ਰ ਜ਼ਰੂਰ ਮਾਰ ਲਿਓ, ਜਮਾਂ ਨਵੇਂ ਟਾਇਰ ਨੇ, ਚੈੱਕ ਕਰਾ ਦਿੰਦੇ ਆ ਤੁਹਾਨੂੰ ਦੋਨੇ ਟਾਇਰ ਹਨਾ। ਘੈਂਟ ਗੱਲਬਾਤ ਹੈ। ਪਲਟੀਨਾ ਮੋਟਰਸਾਈਕਲ ਕਿਸੇ ਪਾਸੋਂ ਕੋਈ ਟੁੱਟਿਆ ਭੱਜਿਆ ਨਹੀਂ, ਕੋਈ ਗਲਿਆ ਸੜਿਆ ਨਹੀਂ ਹੈਗਾ। ਦੋਨੇ ਚਾਬੀਆਂ ਨਾਲ ਨੇ ਗੀਆਂ ਮੋਟਰਸਾਈਕਲ ਦੀਆਂ। ਤੇ ਐਵਰੇਜ ਪੱਖੋਂ ਤੁਹਾਨੂੰ ਇਹਦੇ ਬਾਰੇ ਪਤਾ ਹੀ ਹੈ। ਨੰਬਰ ਤੇ ਵੀ ਇੱਕ ਵਾਰੀ ਨਿਗਾਹ ਜ਼ਰੂਰ ਮਾਰ ਲਓ ਤੁਸੀਂ ਤੇ ਚਾਰ ਚੁਫੇਰੇ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ ਦੇ ਵਿੱਚ ਇਹ ਮੋਟਰਸਾਈਕਲ ਖੜਾ ਜੀ। ਜੇਕਰ ਮੇਰਾ ਵੀਰ ਕੋਈ ਮੋਟਰਸਾਈਕਲ ਲੈਣ ਦਾ ਚਾਹਵਾਨ ਹੈ ਤਾਂ ਤੁਸੀਂ ਜ਼ਰੂਰ ਸੰਪਰਕ ਕਰਿਓ ਜੀ, ਨੰਬਰ ਸਕਰੀਨ ਤੇ ਚੱਲਦਾਗਾ। ਜੇਕਰ ਤੁਸੀਂ ਹੋਰ ਵੀ ਕੋਈ ਮੋਟਰਸਾਈਕਲ ਵੇਚਣਾ ਜਾਂ ਖਰੀਦਣਾ ਹੁੰਦਾ ਹੈ ਨਾ, ਤਾਂ ਲਾਜ਼ਮੀ ਸੰਪਰਕ ਕਰਿਆ ਕਰੋ। ਜੇਕਰ ਤੁਸੀਂ ਕੋਈ ਵੀ ਮੋਟਰਸਾਈਕਲ ਜਾਂ ਗੱਡੀ ਕੋਈ ਵੀ ਚੀਜ਼ ਵੇਚਣੀ ਹੈ ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਘਰੇ ਆ ਕੇ ਵੀ ਬਣਾ ਦਾਂਗੇ ਜਾਂ ਤੁਸੀਂ ਸਾਨੂੰ ਫੋਟੋਆਂ ਭੇਜ ਸਕਦੇ ਹੋ, ਵੀਡੀਓ ਭੇਜ ਸਕਦੇ ਹੋ, ਤਾਂ ਤੁਹਾਡੀ ਚੈਨਲ ਤੇ ਐਡ ਪਾ ਦਾਂਗੇ। ਜਿਹੜੇ ਮੇਰੇ ਵੀਰ ਚੈਨਲ ਦੇ ਨਾਲ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਿਓ ਜੀ। ਸੋ ਆਪਾਂ ਹੁਣ ਮੋਟਰਸਾਈਕਲ ਤੁਹਾਨੂੰ ਇਹ ਦਿਖਾਇਆ ਪਲਟੀਨਾ, ਦੂਜਾ ਵੀ ਦਿਖਾਵਾਂਗੇ ਤੇ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਥੋੜਾ ਜਿਹਾ ਸੰਗਦਾ ਬਾਈ, ਕਹਿੰਦਾ ਮੈਂ ਵੀਡੀਓ ਦੇ ਵਿੱਚ ਮੂਹਰੇ ਆਉਣਾ ਨਹੀਂ। ਹਾਂ ਬਾਈ, ਮੈਨੂੰ ਐਂ ਦੱਸ ਵੀ ਇਹ ਮੋਟਰਸਾਈਕਲ ਕਿੰਨੇ ਮਾਡਲ ਹੈ?
ਦੋ ਹਜ਼ਾਰ ਨੌਂ ਮਾਡਲ ਆ।
ਦੋ ਹਜ਼ਾਰ ਨੌਂ ਮਾਡਲ ਮੋਟਰਸਾਈਕਲ ਹੈ ਜੀ। ਤੇ ਡਿਮਾਂਡ ਬਾਈ ਇਹਦੀ ਸਾਢੇ ਸਤਾਈ ਹਜ਼ਾਰ ਰੁਪਇਆ ਬਾਈ ਨੇ ਡਿਮਾਂਡ ਰੱਖੀ ਹੈ, ਬਾਕੀ ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ।
ਡਿਮਾਂਡ ਸਾਢੇ ਸਤਾਈ ਹਜ਼ਾਰ ਰੁਪਏ। ਬਾਕੀ ਮਾਨਤਾਨ ਮੌਕੇ।
ਤੇ ਇੰਜਨ ਉਂਜਨ ਤੇ ਤੁਸੀਂ ਨਿਗਾਹ ਜ਼ਰੂਰ ਮਾਰ ਲਓ, ਕਿਸੇ ਪਾਸੋਂ ਕੋਈ ਲੀਕਿੰਗ ਫੀਕਿੰਗ ਨਹੀਂ। ਅੱਛਾ ਬਾਈ, ਕਾਗਜ਼ ਪੱਤਰ ਓਕੇ ਆ ਨਾ, ਕਾਪੀ ਕੁੱਪੀ ਹੈ?
ਹਾਂ ਹਾਂ।
ਕੋਈ ਲੀਕਿੰਗ ਫੀਕਿੰਗ ਜਾਂ ਕੋਈ ਹੋਰ ਗੱਲਬਾਤ?
ਓਕੇ।
ਸਾਰਾ ਕੁਝ ਓਕੇ ਮੋਟਰਸਾਈਕਲ ਹੈ ਜੀ। ਸਾਢੇ ਸਤਾਈ ਹਜ਼ਾਰ ਰੁਪਈਆ ਬਾਈ ਨੇ ਕੀਮਤ ਰੱਖੀ ਹੈ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ। ਜੇ ਕੋਈ ਪਲਟੀਨਾ ਮੋਟਰਸਾਈਕਲ ਲੈਣ ਦਾ ਚਾਹਵਾਨ ਹੈ ਤਾਂ ਜਰੂਰ ਸੰਪਰਕ ਕਰਿਓ ਜੀ, ਨੰਬਰ ਸਕਰੀਨ ਤੇ ਚੱਲਦੇ ਨੇ। ਇੱਕ ਵਾਰੀ ਨੰਬਰ ਬੋਲ ਵੀ ਦੇ ਬਾਈ ਤੇਰਾ।
ਅਠੱਤਰ ਇੱਕ ਸੌ ਚੁਤਾਲੀ ਅਠਾਈ ਇੱਕ ਸੌ ਪਚਾਨਵੇਂ।
ਅਠੱਤਰ ਇੱਕ ਸੌ ਚੁਤਾਲੀ ਅਠਾਈ ਇੱਕ ਸੌ ਪਚਾਨਵੇਂ ਬਾਈ ਦਾ ਨੰਬਰ ਹੈ ਜੀ। ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ। ਤੁਸੀਂ ਆ ਕੇ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਹੁਣ ਦਿਖਾਉਂਦੇ ਹਾਂ ਤੁਹਾਨੂੰ ਦੂਜਾ ਮੋਟਰਸਾਈਕਲ। ਲੈ ਵੀ ਦੋਸਤੋ, ਆਹ ਦੂਜਾ ਮੋਟਰਸਾਈਕਲ ਤੁਹਾਨੂੰ ਦਿਖਾ ਰਿਹਾ ਹਾਂ ਨਾ, ਸਪਲੈਂਡਰ ਦੇਖ ਸਕਦੇ ਹੋ ਤੁਸੀਂ। ਅਹ ਵੱਡੇ ਚੌੜੇ ਟਾਇਰ ਪਾਏ ਹੋਏ ਨੇ ਬਾਈ ਦੇ, ਗੋਲੂ ਵਾਲੇ ਹਾਰਨ ਲੱਗੇ ਹੋਏ ਨੇ, ਪਾਂ ਪਾਂ ਵਾਲੇ ਹਨਾ ਵੱਡੇ, ਦੇਖ ਸਕਦੇ ਹੋ ਹਾਰਨ ਚੌੜੇ ਤੇ ਲਾਏ ਲੂਏ ਲੱਗੇ ਹੋਏ ਨੇ। ਬਾਈ ਨੇ ਪੂਰਾ ਸ਼ੌਂਕ ਨਾਲ ਸਜਾ ਕੇ ਰੱਖਿਆ ਹੋਇਆ ਮੋਟਰਸਾਈਕਲ ਹੈ। ਅੱਛਾ, ਇੰਜਨ ਗੇਅਰ ਦੀ ਕਹਿੰਦਾ ਫੁੱਲ ਗਰੰਟੀ ਹੈਗੀ, ਨਵਾਂ ਹੀ ਇੰਜਨ ਕਰਾਇਆ ਹਲੇ ਇੱਕ ਦੋ ਕੁ ਦਿਨ ਹੀ ਹੋਏ ਨੇ। ਤੇ ਮਾਡਲ ਇਹ ਸੱਤ ਆ ਬਾਈ, ਦੋ ਹਜ਼ਾਰ ਸੱਤ ਮਾਡਲ ਹੈ ਜੀ।
ਹਾਂ ਬਾਈ।
ਅਹ ਦੇਖ ਸਕਦੇ ਹੋ ਤੁਸੀਂ, ਟਾਇਰ ਦੇਖ ਸਕਦੇ ਹੋ ਲਾਏ ਲੂਏ ਪੂਰੇ, ਘੈਂਟ ਗੱਲਬਾਤ ਹੈਗੀ। ਤੇ ਚਾਰ ਚੁਫੇਰੇ ਤੁਹਾਨੂੰ ਇਹ ਵੀ ਮੋਟਰਸਾਈਕਲ ਦਿਖਾ ਦਿੰਨੇ ਆ।
ਨੰਬਰ ਇੱਕ ਵਾਰੀ ਇਹਦਾ ਵੀ ਤੁਸੀਂ ਚੈੱਕ ਕਰ ਲਓ ਹਨਾ, P B ਬੱਤੀ G ਬੱਤੀ ਇੱਕੀ ਨੰਬਰ ਹੈ। ਟਾਇਰ ਟੂਰ ਸਾਰੇ ਨਵੇਂ ਨੇ ਬਿਲਕੁਲ, ਗੱਲਬਾਤ ਓਕੇ ਹੈਗੀ। ਜੇ ਕੋਈ ਇਹ ਮੋਟਰਸਾਈਕਲ ਲੈਣ ਦਾ ਚਾਹਵਾਨ ਵੀਰ ਹੈ ਤਾਂ ਤੁਸੀਂ ਇਹ ਤੇ ਵੀ ਜ਼ਰੂਰ ਸੰਪਰਕ ਕਰਿਓ। ਇਹ ਵੀ ਉੱਥੇ ਹੀ ਖੜਾ ਮੋਟਰਸਾਈਕਲ, ਨੰਬਰ ਇਹਦਾ ਵੀ ਆਪਾਂ ਸਕਰੀਨ ਤੇ ਚਲਾ ਦਿੰਨੇ ਹੈਗੇ, ਬਾਕੀ ਸਿਰੇ ਆਪਾਂ ਨੰਬਰ ਬੋਲ ਵੀ ਦੇਵਾਂਗੇ ਹਨਾ। ਅੱਛਾ ਬਾਈ, ਇਹਦੀ ਕੀ ਕੀਮਤ ਰੱਖੀ ਹੈ ਫਿਰ?
ਇਹਦੀ ਵੀ ਸੈਂਤੀ ਹਜ਼ਾਰ।
ਸੈਂਤੀ ਹਜ਼ਾਰ ਰੁਪਏ ਇਹਦੀ ਕੀਮਤ ਰੱਖੀ ਆ, ਬਾਕੀ ਮਾਨਤਾਨ ਮੌਕੇ ਤੇ ਬਾਈ ਕਹਿੰਦਾ ਹੋ ਜਾਊਗਾ। ਆ ਜਿਹੜੇ ਟਾਇਰ ਟੂਰ ਜੇ ਪਵਾਏ ਨੇ ਨਾ, ਮੋਡੀਫਾਈ ਕਰਵਾਇਆਗਾ, ਇਹ ਤੇ ਬਹੁਤ ਪੈਸੇ ਲਾ ਚੁੱਕਿਆ ਬਾਈ ਕਹਿੰਦਾ। ਇੰਜਣ ਉਂਜਣ ਵੀ ਬਿਲਕੁਲ ਓਕੇ ਆ। ਕਿੱਦੇ ਕੁ ਕਰਾਇਆ ਬਾਈ ਇੰਜਣ, ਕਿੰਨੇ ਕੁ ਦਿਨ ਹੋ ਗਏ?
ਇੰਜਨ ਬਾਈ ਕੱਲ ਕਰਾਇਆ ਕਰੇ ਅੰਦਰ ਕੱਲ ਕਰਾਇਆ।
ਹੈ ਕੱਲ ਪਰਸੋਂ ਹੀ ਬਾਈ ਕਹਿੰਦਾ ਇੰਜਣ ਕਰਵਾਇਆ, ਬਿਲਕੁਲ ਪੂਰਾ ਓਕੇ ਗੱਲਬਾਤ ਹੈਗੀ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜਿਹੇ ਜਿਹੀ ਵੀ ਹੈਗੀ ਆ ਹਨਾ, ਸਾਹਮਣੇ ਖੜਾ ਤੁਹਾਡੇ ਦੇਖ ਸਕਦੇ ਹੋ। ਤੇ ਨੰਬਰ ਬਾਈ ਤੇਰਾ?
ਨੰਬਰ ਸਤੱਤਰ ਇੱਕ ਸੌ ਛੇ ਜ਼ੀਰੋ ਉਣੰਜਾ ਚੁਰੰਜਾ।
ਸਤੱਤਰ ਇੱਕ ਸੌ ਛੇ ਜ਼ੀਰੋ ਉਣੰਜਾ ਚੁਰੰਜਾ ਨੰਬਰ ਹੈ ਬਾਈ ਦਾ, ਬਾਕੀ ਸਕਰੀਨ ਤੇ ਚੱਲਦਾ ਹੋਊਗਾ, ਕਰ ਲਿਓ ਜੀ ਸੰਪਰਕ। ਜੇਕਰ ਤੁਸੀਂ ਕੋਈ ਵੀ ਮੋਟਰਸਾਈਕਲ, ਗੱਡੀ, ਕਾਰ, ਹੋਰ ਕੋਈ ਪਲਾਟ ਜੋ ਵੀ ਵੇਚਣਾ ਤਾਂ ਤੁਸੀਂ ਤਾਂ ਵੀ ਸੰਪਰਕ ਕਰ ਸਕਦੇ ਹੋ, ਅਸੀਂ ਵੀਡੀਓ ਆ ਕੇ ਬਣਾ ਦਾਂਗੇ, ਜਾਂ ਤੁਸੀਂ ਫੋਟੋਆਂ ਪਾ ਸਕਦੇ ਹੋ, ਵੀਡੀਓ ਬਣਾ ਕੇ ਪਾ ਸਕਦੇ ਹੋ ਤਾਂ ਕਿ ਤੁਹਾਡੀ ਆਪਾਂ ਐਡ ਕਰ ਸਕੀਏ। ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਫੋਲੋ ਨਹੀਂ ਕੀਤਾ, ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰ ਲਿਓ ਜੀ। ਤੇ ਇਹ ਆਪਣੇ ਕੋਲੇ ਖੜੇ ਨੇ ਜੀ ਅੱਜ ਦੀ ਘੜੀ 'ਚ ਦੋ ਮੋਟਰਸਾਈਕਲ, ਤੇ ਕਰ ਲਿਓ ਜੀ ਸੰਪਰਕ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ ਵੀਡੀਓ।